24 ਤੱਕ 24 2 25 ਨੂੰ ਸਾਮਨੋਂ ਮਕੋਰੀ ਵਿਖੇ ਆਪਣੇ ਰਤਨਹੜੀ ਰੋਡ ਤੋਂ ਜਸਪੀਰ ਸਿੰਘ ਜੱਸਾ son of ਸ਼ੇਰ ਸਿੰਘ ਵਾਸੀ ਵਿੰਨਗੜ ਜਸਨਾ ਪਿੰਡ ਦਾ ਰਹਿਣ ਵਾਲਾ ਬਈ ਮੋਟਰਸਾਈਕਲ ਚੋਰੀ ਕਰਕੇ ਲੈ ਜਾ ਰਿਹਾ ਤੇ ਮੌਕੇ ਤੇ ਹੀ ਗ੍ਰਿਪਟਰ ਕੀਤਾ ਸੀ ਦਰਾਨੇ ਪੁਲਿਸ ਤੇ ਦਾ ਰਿਮਾਂਡ ਵੀ ਲਿਆ ਦੋ ਦਿਨ ਦਾ ਰਿਮਾਂਡ ਲਿਆ ਰਿਮਾਂਡ ਦੇ ਵਿੱਚ ਤੁਸੀਂ ਚਾਰ ਮੋਟਰਸਾਈਕਲ ਕੋਰਡ ਤੋਂ ਬਰਾਮਦ ਕੀਤੇ ਨੇ ਟੋਟਲ ਪੰਜ ਮੋਟਰਸਾਈਕਲ ਬਰਾਮਦ ਹੋ ਚੁੱਕੇ ਨੇ ਦੋ ਤੀਸ ਤੋਂ ਐਵ ਡੈਲੀ ਇੱਕ ਕਾਰ ਯਾਨੀ ਡੈਲੀ ਕਾਰ ਜਾਂ ਮੋਟਰਸਾਈਕਲ ਖੰਨੇ ਤੋਂ ਮਤਲਬ ਚੋਰੀ ਕਰਕੇ ਲੈ ਕੇ ਜਾਂਦਾ ਸੀ ਨਸ਼ੇੜੀ ਵਿਅਕਤੀ ਹੈ ਕਦੇ ਤਾਂ ਨਸ਼ੇੜੀ ਵਿਅਕਤੀ ਭੁੱਲ ਜਾਂਦਾ ਸੀ ਰਾਸਤੇ 'ਚ ਮੈਂ ਕਿੱਥੇ ਖੜਾ ਗਿਆ ਕਿੱਥੇ ਨਹੀਂ ਖੜਾ ਗਿਆ ਜੀ ਹਣਾ ਜੀ ਜੇ ਥੋੜਾ ਨਸ਼ਾ ਘੱਟ ਹੁੰਦਾ ਸੀ ਤਾਂ ਆਪਣੇ ਘਰ ਕੋਲ ਆ ਜਾਂਦਾ ਸੀ ਅਸੀਂ ਇਦੋਂ ਟੋਟਲ ਹੁਣ 5 ਮੋਟਰਸਾਈਕਲ ਬਰਾਮਦ ਕੀਤੇ ਨੇ ਇਹ ਪਹਿਲਾਂ ਵੀ ਸਾਡੇ ਇੱਕ ਮਕਦਮੇ 'ਚ ਲਈ ਹੜੀ ਰੋਡ ਤੇ ਇੱਕ ਕਿਰਤਨਾਲ ਵਾਰਦਾਤ ਕੀਤੀ ਸੀ ਇਹਨਾਂ ਨੇ ਉਹਦੇ ਵਿੱਚ ਮੁੰਡਾ ਰਾਜਵੀਰ ਨਾਮ ਦਾ ਸੀ ਤੇ ਉਹਦੇ ਵਿੱਚ ਵੀ ਅਸੀਂ ਇਹਨੂੰ ਨਾਮਜ਼ਦ ਕੀਤਾ ਹੈ ਇੱਕਠਾ ਗਰੁੱਪ ਤੁਸੀਂ ਇਕੱਠਾ ਕਰੋ ਸੀ ਇਹਨਾਂ ਦਾ ਉਹਦੇ ਵਿੱਚ ਵੀਸੀਂ ਨਾਮਿਨੇਟ ਕੀਤਾ ਹੈ ਤੇ ਕੱਲ ਇਹਨੂੰ ਅਦਾਲਤ ਵਿੱਚ ਅਸੀਂ ਪੇਸ਼ ਕਰਾਂਗੇ